ਅੱਜ ਤੱਕ ਅਸੀਂ ਕਿਸੇ ਦਾ ਹਾੜਾ ਨਹੀਂ ਕੱਢਿਆ ਵੀ ਵੀਰੇ ਸਾਡਾ ਗਾਣਾ ਲੈ ਲਓ। ਅਸੀਂ ਅੱਜ ਤੱਕ ਕਿਸੇ ਨੂੰ ਫ੍ਰੀ ਗਾਣਾ ਨਹੀਂ।
ਇਹ ਮਜਬੂਰੀ ਬਣ ਗਿਆ ਵੀ ਇਹ ਲਿਖਣੇ ਪੈਂਦੇ ਅਫੀਮ ਦੇ ਗਾਣੇ।
ਕਿਤੇ ਨਾ ਕਿਤੇ ਮਜਬੂਰੀ ਉਹ ਕਹਿ ਸਕਦੇ ਹਾਂ।
ਨਹੀਂ, ਹੁਣ ਕਈ ਵਾਰੀ ਐਂ ਕਹਿੰਦੇ ਆ ਵੀ ਜੇ ਗਾਣਾ ਲਿਖਾਉਣਾ ਨਵੇਂ ਮੁੰਡਿਆਂ ਤੋਂ ਤਾਂ ਉਹ ਪੰਜ ਚਾਰ ਗੱਡੀਆਂ ਦੇ ਨਾਂ ਦੱਸ ਦਿੰਦੇ ਆ ਤੇ ਬਸ ਫਿਰ ਕਹਿੰਦੇ ਆ ਵੀ ਯਾਰ ਤੈਨੇ ਦੋ ਕੁੱਤੇ ਰੱਖੇ ਆ, ਇੱਕ ਗੱਡੀ ਰੱਖੀ ਆ ਤੇ ਇੱਕ ਹਵੇਲੀ ਆ ਤੇ ਬਸ ਐਂ ਜੇ ਕੁਛ।
ਗੱਲਾਂ ਤਾਂ ਆਹੀ ਨੇ ਵੀਰੇ, ਹੈ ਤਾਂ ਫੁਕਰਪਣਾ ਹੀ ਆ।
ਲੋਕਾਂ ਨੂੰ ਐਂ ਲੱਗੂਗਾ ਵੀ ਗਾਣਾ ਲਿਖਣਾ ਇੰਨਾ ਹੀ ਔਖਾ ਹੋ ਗਿਆ ਵੀ ਹੁਣ ਇਹਨੂੰ ਦੋ ਬੰਦੇ ਲਿਖਿਆ ਕਰਨਗੇ। ਮੈਨੂੰ ਤਾਂ ਤੁਹਾਡੇ ਕਈ ਗਾਣੇ ਸੁਣ ਕੇ ਸੱਚੀ ਨਹੀਂ ਯਕੀਨ ਆਉਂਦਾ ਵੀ ਤੁਸੀਂ ਲਿਖੇ ਆ। ਤੇ ਮੈਂ ਜਾਂ ਮਿੱਟੀ ਦਾ ਦੀਵਾ ਤੁਹਾਡਾ ਗਾਣਾ ਸੁਣ ਰਿਹਾ ਸੀ, ਮਿੱਟੀ ਦੇ ਦੀਵੇ।
ਹਾਂ
ਉਹ ਮੈਨੂੰ ਐਂ ਲੱਗਦਾ ਵੀ ਪੱਕਾ ਕਿਸੇ ਤੁਹਾਡੇ ਚਾਚੇ ਤਾਏ ਨੇ ਲਿਖ ਕੇ ਦਿੱਤਾ ਹੋਣਾ ਵੀ ਐਨਕ ਨਹੀਂ ਲੈਣੀ ਚਾਹੀਦੀ ਭਾਵੇਂ ਧੌਣ ਲੈ ਜੇ। ਉਹ ਅਰਜਨ ਬਾਈ ਨੇ ਸੇਮ ਗੱਲ ਕਹੀ ਹੋਈ ਆ ਥੋੜੇ ਦਿਨ ਪਹਿਲਾਂ।
ਹਾਂ ਹਾਂ ਬਿਲਕੁਲ, ਉਹ ਗਾਣਾ ਬਣੇ ਹੀ ਉੱਥੋਂ ਵੀਰੇ।
ਅੱਛਾ, ਤੁਸੀਂ ਮੰਨਦੇ ਹੋ ਇਹ ਚੀਜ਼?
ਹਾਂ, ਇਹ ਮੰਨਦੇ ਹਾਂ ਅਸੀਂ, ਇਹ ਅਸੀਂ ਬਿਲਕੁਲ ਐਕਸੈਪਟ ਕਰ।
ਨਹੀਂ, ਹਾਂ, ਬਿਲਕੁਲ ਐਕਸੈਪਟ ਕਰਦੇ ਹਾਂ ਅਸੀਂ ਉਹ।
ਜੇ ਪੰਜਾਬ ਦੇ ਪੁਰਾਣੇ ਗੀਤਕਾਰਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਗੀਤਕਾਰਾਂ ਤੋਂ ਬੋਤਲ ਪਿੱਛੇ ਵੀ ਗਾਣੇ ਲਿਖਾਏ ਜਾਂਦੇ ਰਹੇ। ਮੈਨੂੰ ਤਾਂ ਤੁਹਾਡੇ ਕਈ ਗਾਣੇ ਸੁਣ ਕੇ ਸੱਚੀ ਨਹੀਂ ਯਕੀਨ ਆਉਂਦਾ ਵੀ ਤੁਸੀਂ ਲਿਖੇ ਆ। ਤੇ ਮੈਂ ਜਾਂ ਮਿੱਟੀ ਦਾ ਦੀਵਾ ਤੁਹਾਡਾ ਗਾਣਾ ਸੁਣ ਰਿਹਾ ਸੀ, ਮਿੱਟੀ ਦੇ ਦੀਵੇ।
ਹਾਂ, ਰਣਜੀਤ ਬਾਬਾ
ਹਾਂ,
ਉਹ ਮੈਨੂੰ ਐਂ ਲੱਗਦਾ ਵੀ ਪੱਕਾ ਕਿਸੇ ਤੁਹਾਡੇ ਚਾਚੇ ਤਾਏ ਨੇ ਲਿਖ ਕੇ ਦਿੱਤਾ ਹੋਣਾ ਤੁਹਾਨੂੰ।
ਇਹ ਬਹੁਤ ਗਾਣੇ ਨੇ। ਇੱਕ ਗਾਣਾ ਮਤਲਬ ਮੈਂ ਦੱਸਣਾ ਚਾਹੂੰਗਾ, ਸਾਡਾ ਨਾ ਜੋਤੀ ਨੂਰਾਂ ਜੀ ਨਾਲ ਆਉਣਾ ਹੈ। ਮਤਲਬ ਅਸੀਂ ਸੋਚਦੇ ਹੁੰਦੇ ਸੀ ਯਾਰ ਵੀ ਉਹਨਾਂ ਦੀ ਵੋਕਲ ਕਦੇ ਸਾਡੇ ਲਈ ਬਹੁਤ ਵੱਡੀ ਚੀਜ਼ ਹੈ।
ਠੀਕ ਹੈ। ਹਾਂ ਹਾਂ
ਉਹਨਾਂ ਜਦੋਂ ਆਏ ਡਬ ਕਰਨ, ਉਹ ਕਹਿੰਦੇ ਯਾਰ ਮੈਨੂੰ ਨਹੀਂ ਯਕੀਨ ਹੁੰਦਾ ਵੀ ਤੁਸੀਂ ਲਿਖਿਆ ਇਹ
ਹਾਂ
ਵੀ ਤੁਸੀਂ ਲਿਖਿਆ ਗਾਣਾ।
ਗਾਣਾ।
ਹਾਂ, ਸਹੀ ਗੱਲ।
ਸਾਡਾ ਮਤਲਬ ਸਾਨੂੰ ਲੱਗਦਾ ਵੀ ਉਹ ਗਾਣਾ ਮਤਲਬ ਲਿਖਾਉਣ ਵਾਲਾ ਮਾਲਕ ਹੈ, ਪਰ ਅਸੀਂ ਇੱਕ ਹੁੰਦੀ ਹੈ ਨਾ ਆਪਦੀ ਚੀਜ਼ ਵੀ ਯਾਰ ਅਸੀਂ ਕੁਝ ਲਿਖਿਆ, ਲਿਖਾਇਆ ਸਾਥੋਂ ਮਾਲਕ ਨੇ, ਅਸੀਂ ਉਹ ਗਾਣਾ ਮੰਨਦੇ ਹਾਂ, ਆਉਣਾ ਉਹ ਬਹੁਤ ਛੇਤੀ।
ਹਾਂ ਹਾਂ ਹਾਂ, ਬਿਲਕੁਲ। ਹਾਂ ਹੂੰ
ਤੇ ਉਹਨਾਂ ਨੇ ਵੀ ਸਾਨੂੰ ਆ ਕੇ ਇਹੀ ਗੱਲ ਵੀ ਨਹੀਂ ਯਾਰ ਵੀ ਨਹੀਂ ਤੁਸੀਂ ਲਿਖਿਆ, ਅਸੀਂ
ਨਹੀਂ ਹੁੰਦਾ ਹੁੰਦਾ।
ਹੋਣੀ ਵੀ ਨਹੀਂ ਕਦੇ ਵੈਸੇ
ਤਰਲਾ ਪਾ ਕੇ ਇਹ ਕੰਮ ਨਹੀਂ ਕਰ ਸਕਦੇ।
ਠੀਕ ਹੈ,
ਇਹ। ਹਾਂ, ਇਹ ਵੀ ਸਾਡਾ ਰਿਕਾਰਡ ਰਿਹਾ, ਅੱਜ ਤੱਕ ਅਸੀਂ ਕਿਸੇ ਦਾ ਹਾੜਾ ਨਹੀਂ ਕੱਢਿਆ ਵੀ ਵੀਰੇ ਸਾਡਾ ਗਾਣਾ ਲੈ ਲਓ।
ਠੀਕ ਹੈ।
ਜਿੱਦਾਂ ਗੀਤਕਾਰ ਮਾੜੇ ਵੱਜਦੇ ਨੇ, ਇਸੇ ਗੱਲ ਤੋਂ ਵੱਜਦੇ ਨੇ ਹਨਾ, ਵੀ ਤੁਸੀਂ ਕਿਸੇ ਦੇ ਹਾੜੇ ਕੱਢਦੇ ਹੋ ਜਦੋਂ ਵੀ ਬਾਈ ਪੈਸੇ ਲੈ ਲਓ ਗਾਣੇ, ਪਰ ਅਸੀਂ ਅੱਜ ਤੱਕ ਕਿਸੇ ਨੂੰ ਫ੍ਰੀ ਗਾਣਾ ਨਹੀਂ ਦਿੱਤਾ ਸ਼ੁਰੂ ਤੋਂ।
ਹੂੰ ਹਾਂ, ਠੀਕ ਹੈ। ਹੂੰ ਠੀਕ ਹੈ, ਸ਼ੁਰੂ ਤੋਂ ਹੀ।
ਬਿਲਕੁਲ।
ਅਸੀਂ ਪਹਿਲੇ ਦਿਨ ਤੋਂ ਸੋਚ ਕੇ ਚੱਲੇ ਸੀ ਵੀ ਨਹੀਂ ਲੇਟ ਆ ਜਾਂਗੇ, ਕੋਈ
ਹਾਂ ਹਾਂ,
ਕੋਈ ਪੈਸੇ ਦੱਬ ਗਿਆ ਉਹ ਗੱਲ ਲਹਿਦਾ ਹੈ,
ਚੱਕਰ ਨਹੀਂ।
ਠੀਕ ਹੈ।
ਪਰ ਕਿਸੇ ਨੂੰ ਫ੍ਰੀ ਨਹੀਂ ਦਿੱਤਾ ਵੀ ਬਾਈ ਕਰ ਲੈ ਗਾਣਾ ਬਾਈ।
ਨਹੀਂ ਕਹੇ ਦੱਬੇ ਵਾਲੇ ਨੂੰ ਫਿਰ ਗੁੱਸੇ 'ਚ ਨਹੀਂ ਕਿਹਾ ਵੀ ਕੋਈ ਗੱਲ ਨਹੀਂ, ਫਿਰ ਕਿਸੇ ਦਾ
ਉਹ
ਨਹੀਂ, ਆਪਾਂ ਨਹੀਂ ਕਹਿੰਦੇ, ਮਾਲਕ ਬੈਠਾ
ਟੱਕਰਾਂਗੇ।
ਵੀਰੇ ਉਹ ਮਾਲਕ ਨਹੀਂ ਦੱਬ ਦੇਣੇ ਨੇ, ਕੋਈ ਚੱਕਰ ਹੀ ਨਹੀਂ।
ਮੇਰੇ।
ਅੱਛਾ, ਨਹੀਂ ਹੁੰਦੇ ਆ ਨਾ ਕਈ ਕਈ ਇਦਾਂ ਦੇ ਲੋਕ ਵੀ ਹੁੰਦੇ।
ਨਹੀਂ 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 ਨਹੀਂ,
ਅੱਛਾ, ਫਿਰ ਜ਼ਿਆਦਾ ਕੰਫਰਟ ਕਿਹੜੇ ਲੋਕਾਂ ਨਾਲ ਰਹੇ ਹੁਣ ਤੱਕ ਜਿੰਨੇ ਤੁਹਾਡੇ ਗਾਣੇ ਆਏ ਨੇ? ਉਹ ਅਮਰ ਸਹਿਬੀ ਹੋਵੇ, ਗੁਲਾਬ ਹੋਵੇ, ਹਰਪੀ ਗਿੱਲ ਹੋਵੇ, ਜਿੰਨੇ ਵੀ ਮੁੰਡੇ ਕੁੜੀਆਂ ਨਾਲ, ਸ਼ਿਪਰਾ ਗੋਇਲ ਹੋਵੇ, ਜ਼ਿਆਦਾ ਕਿਹਦੇ ਨਾਲ ਕੰਫਰਟ ਰਹਿੰਦਾ?
ਸਾਰਿਆਂ ਨਾਲ ਹੀ ਉੱਦਾਂ ਪਿਆਰ ਆ ਨੋਰਮਲ, ਪਰ ਇੱਦਾਂ ਨਹੀਂ ਵੀ ਆਪਾਂ ਕਿਸੇ ਨਾਲ ਕਿਸੇ ਘੁੰਮਣ ਚਲੇ ਗਏ, ਚਾਹ ਪਾਣੀ ਪੀ ਲਿਆ, ਮਤਲਬ ਇੱਦਾਂ ਨਹੀਂ, ਬਸ ਕੰਮ ਤੋਂ ਕੰਮ
ਹੂੰ ਹੂੰ
ਹਜੇ ਸਾਡਾ ਇਹ ਹੈ ਮਤਲਬ ਅਸੀਂ
ਆ।
ਹੂੰ
ਇੰਡਸਟਰੀ ਦੇ ਉਹ ਬੰਦੇ ਨਾਲ ਵਰਤਦੇ ਹਾਂ ਸ਼ਾਇਦ ਜਿਨ੍ਹਾਂ ਨਾਲ ਅਸੀਂ ਕੰਮ ਵੀ ਨਹੀਂ, ਕੋਈ ਇਹ ਹੁੰਦਾ ਵੀ ਇਹਨਾਂ ਤੋਂ ਕੰਮ ਲੈਣਾ ਜਾਂ
ਹਾਂ,
ਹੂੰ ਠੀਕ ਹੈ।
ਕੋਈ, ਉਹਨਾਂ ਨਾਲ ਸਾਡਾ ਵਧੀਆ। ਮਤਲਬ ਤੁਸੀਂ ਇੱਕ ਹੁੰਦਾ ਕਿ ਰਾਈਟਰ ਰਾਈਟਰਾਂ ਨਾਲ ਬਣਦੀ ਨਹੀਂ, ਸਾਡੀ ਰਾਈਟਰਾਂ ਨਾਲ ਹੀ ਜ਼ਿਆਦਾ ਬਣਦੀ।
ਹਾਂ, ਜਿਹਦੇ 'ਚ ਤੁਸੀਂ ਕਹਿੰਦੇ ਹੋ ਵੀ ਅੱਖਾਂ ਮੰਗਦੀਆਂ ਛੇੜ ਕਾਲੇ, ਵੀ ਬੋਡੀ ਮੰਗਦੀ ਮਾਲਕ ਵਾਲਾ, ਵੀ ਘਰ ਦੇ ਕਹਿੰਦੇ ਕੀ ਕੀ ਉਹਦਾ ਮਾਲ ਮੂਲ ਦੀਆਂ ਗੱਲਾਂ ਹੀ ਕਰਦੇ ਆ।
ਨਹੀਂ ਭਾਈ,
ਨਹੀਂ ਹੁਣ ਉਹਨਾਂ ਨੂੰ ਪਤਾ ਹੀ ਹੈ ਵੀਰੇ ਵੀ ਚੱਲਦਾ ਹੀ ਆਹੀ ਹੈ, ਕਮਰਸ਼ੀਅਲ ਹੈ ਹਨਾ।
ਚੱਲਦੇ ਆ। ਨਹੀਂ, ਇਹ ਮਜਬੂਰੀ ਬਣ ਗਿਆ ਵੀ ਇਹ ਲਿਖਣੇ ਪੈਂਦੇ ਆ ਅਫੀਮ ਦੇ ਗਾਣੇ।
ਕਿਤੇ ਨਾ ਕਿਤੇ ਮਜਬੂਰੀ ਉਹ ਕਹਿ ਸਕਦੇ ਹਾਂ ਵੀਰੇ।
ਅੱਛਾ।
ਹਾਂ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਲਿਖਦੇ ਨਹੀਂ ਸੀ, ਅਸੀਂ ਕਿਸੇ ਗਾਣੇ 'ਚ ਕਦੇ ਮਤਲਬ ਨਸ਼ੇ ਦਾ ਨਹੀਂ ਪਾਉਂਦੇ ਸੀਗੇ, ਹਥਿਆਰ ਨਹੀਂ ਪਾਉਂਦੇ ਸੀਗੇ।
ਨਸ਼ਾ ਨਹੀਂ ਪਾਇਆ।
ਠੀਕ ਹੈ।
ਫਿਰ ਹੁਣ ਜਦੋਂ ਇੱਧਰ ਦੇਸੀ ਵਾਲੇ ਚੱਕਵੇਂ ਵਾਲੇ ਪਾਸੇ ਆਉਣਾ ਪੈ ਗਿਆ, ਫਿਰ ਇਹ 'ਚ ਗੱਲ ਹੀ ਆਹੀ ਨੇ,
ਹੂੰ, ਠੀਕ ਹੈ।
ਇਹ ਤੋਂ ਬਿਨਾਂ ਹੈ ਵੀ ਫਿਰ ਕੁਛ ਨਹੀਂ।
ਹੋਰ ਗੱਲ ਕੀ ਕਰ ਕੀ ਸਕਦੇ ਹਾਂ ਹੋਰ।
ਹੂੰ। ਨਹੀਂ ਬਸ ਫਿਰ ਨਹੀਂ, ਹੁਣ ਕਈ ਵਾਰੀ ਐਂ ਕਹਿੰਦੇ ਆ ਵੀ ਜੇ ਗਾਣਾ ਲਿਖਾਉਣਾ ਨਵੇਂ ਮੁੰਡਿਆਂ ਤੋਂ ਤਾਂ ਉਹ ਪੰਜ ਚਾਰ ਗੱਡੀਆਂ ਦੇ ਨਾਂ ਦੱਸ ਦਿੰਦੇ ਆ, ਤੇ ਬਸ ਫਿਰ ਕਹਿੰਦੇ ਵੀ ਯਾਰ ਤੈਨੇ ਦੋ ਕੁੱਤੇ ਰੱਖੇ ਆ, ਇੱਕ ਗੱਡੀ ਰੱਖੀ ਆ ਤੇ ਇੱਕ ਹਵੇਲੀ ਆ, ਤੇ ਬਸ ਐਂ ਜੇ ਕੁਛ।
ਹਾਂ, ਗੱਲਾਂ ਤਾਂ ਆਹੀ ਨੇ ਵੀਰੇ, ਹੈ ਤਾਂ ਫੁਕਰਪਣਾ ਹੀ ਆ।
ਗੱਲਾਂ ਦਾ ਹੀ
ਠੀਕ ਹੈ।
ਆਪਾਂ ਮੰਨਦੇ ਹਾਂ ਇਸ ਚੀਜ਼ ਨੂੰ ਵੀ ਹੈ ਤਾਂ ਸੱਚਾਈ ਤਾਂ ਕੁਛ ਵੀ ਨਹੀਂ ਹੈਗੀ।
ਠੀਕ ਹੈ। ਨਹੀਂ ਪਰ ਕਦੇ ਕਦੇ ਲੱਗਦਾ ਨਹੀਂ ਹੈਗਾ ਵੀ ਗੀਤ 'ਚ ਓਵਰ ਫੁਕਰਪੁਣਾ ਵੀ ਹੋ ਗਿਆ ਇਹ ਕਈ ਕਿਸੇ ਵੀ ਲੱਗਦਾ ਨਹੀਂ ਹੈਗਾ ਵੀ ਆਈ ਦਾ ਵੀ ਉਹ ਕਹਿੰਦਾ ਵੀ ਝੋਟੇ ਦੇ ਸਿਰ ਜਿੰਨੀ ਖਾ ਲੈਂਦੇ, ਉਹਨੂੰ ਝੋਟੇ ਦਾ ਸਿਰ ਹੀ ਕਿੱਡਾ ਯਾਰ ਦੱਸ।
ਨਹੀਂ, ਓਵਰ ਅਸੀਂ ਕਦੇ ਵੀ ਨਹੀਂ ਕਰਦੇ, ਮਤਲਬ ਠੀਕ ਬੱਤ ਸੱਜਾ ਰੱਖਦੇ ਹਾਂ, ਮਤਲਬ
ਨਹੀਂ ਬਈ, ਉਹ ਸਾਨੂੰ ਫਿਰ ਆਪ ਆਪ ਨੂੰ ਨਹੀਂ ਲੱਗਦੀ ਯਾਰ ਵੀ ਭਾਈ ਵੀ ਇਹ ਕੀ ਯਾਰ ਬੇਤੁਕੀ ਜੀ ਗੱਲ ਕਰੀ ਜਾਂਦੇ, ਨਹੀਂ ਕਰਨੀ।
ਅੱਛਾ।
ਤੁਸੀਂ ਐਂ ਲਾ ਲਓ, ਅਸੀਂ ਜਿਹੜਾ ਗਾਣਾ ਲਿਖਿਆ ਸੀ ਨਾ ਅੱਖਾਂ ਮੰਗਦੀਆਂ ਛੇੜ ਕਾਲੇ, ਇਹ 'ਚ ਸਥਾਈ ਅੰਤਰ ਅਸੀਂ ਲਿਖਤਾ ਅਤੇ ਕਿਤੇ ਵੀ ਨਸ਼ੇ ਦਾ ਨਾਮ ਨਹੀਂ ਸੀਗਾ ਕੋਈ ਵੀ, ਮਤਲਬ ਅਫੀਮ ਦੀ ਕੋਈ ਗੱਲ ਹੀ ਨਹੀਂ ਪਾਈ, ਹੋਰ ਕੋਈ ਵੀ ਗੱਲ
ਹੂੰ। ਠੀਕ ਹੈ।
ਦੁਬਾਰੇ ਕਿਤੇ ਗੱਲ ਨਹੀਂ ਹੋਈ।
ਨਹੀਂ। ਇਹ ਹੁੰਦਾ ਨਾ ਵੀ ਮਤਲਬ ਅਫੀਮ 'ਤੇ ਗਾਣਾ ਲਿਖਣ ਲੱਗਿਆ ਤਾਂ ਅਫੀਮ ਦੀਆਂ ਗੱਲਾਂ ਕਰੀ ਜਾਂਦੇ ਵੀ ਐਂ, ਅਤੇ ਅਸੀਂ ਸਥਾਈ ਅੰਤਰਾ ਲਿਖ ਲਿਆ, ਫਿਰ ਮਤਲਬ ਸਾਰਾ ਉਹਦੀ ਟੌਰ 'ਤੇ ਲਿਖਤਾ ਗਾਣਾ ਵੀ ਪੁੱਤ ਮਾਵਾਂ ਦੇ ਪਾਲੇ ਹੋਏ ਦੇਸੀ ਘਿਓ ਦੀਆਂ ਚੂਰੀਆਂ ਨਾਲ, ਮਤਲਬ
ਫੀਮ ਸਾਰਾ ਦਿਨ ਫੀਮ, ਹਾਂ। ਠੀਕ ਹੈ। ਹੂੰ।
ਜਿੰਮ ਦੀ ਗੱਲ, ਜਿੰਮ ਦੀ ਉਹ 'ਚ
ਉੱਥੋਂ ਸ਼ੁਰੂ ਜਿੰਮ ਦੀ ਗੱਲ
ਹਾਂ,
ਚੱਲੀ ਹੈ ਨਾ।
ਕਰਤੀ।
ਹਾਂ
ਦੁਪਹਿਰੇ ਜਦੋਂ ਉੱਠੀਏ ਤੇ ਉੱਠਦੀਆਂ।
ਮਤਲਬ ਸੁਭਾਅ 'ਚ ਹੀ ਹੈ ਵੀ ਆਪਾਂ ਨਸ਼ੇ ਵੱਲ ਗਾਣਾ ਨਹੀਂ ਲੈ ਕੇ ਜਾਣਾ, ਚਾਹੇ ਗੱਲ ਮੇਨ ਨਸ਼ੇ 'ਤੇ ਹੋ ਗਈ, ਚੱਲ ਠੀਕ ਆ।
ਹਾਂ।
ਹੂੰ।